ਨਰੇਗਾ ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਪ੍ਰਤੀ ਪ੍ਰਸ਼ਾਸਨ ਦੀ ਬੇਰੁਖੀ ਤੋਂ ਅੱਕ ਕੇ ਨਰੇਗਾ ਮਜ਼ਦੂਰਾਂ ਨੇ ਬਰਨਾਲਾ ਲੁਧਿਆਣਾ ਮੁੱਖ ਮਾਰਗ ਤੇ ਮਹਿਲ ਕਲਾਂ ਚੌਂਕ ਵਿੱਚ ਧਰਨਾ ਲਗਾ ਕੇ ਪੂਰੀ ਤਰ੍ਹਾਂ ਟ੍ਰੈਫਿਕ ਜਾਮ ਕੀਤਾ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ!
3 ਕਿਲੋਮੀਟਰ ਤੇ ਜਾ ਕੇ ਕੰਮ ਕਰਾਉਂਦੇ ਨੇ, 3 ਕਿਲੋਮੀਟਰ ਪੈਦਲ ਜਾ ਕੇ ਫਿਰ ਉਹਨਾਂ ਦੀ ਹਾਜ਼ਰੀ ਲਵਾਉਂਦੇ ਨੇ। ਸਾਰੀ ਦਿਹਾੜੀ ਮਜ਼ਦੂਰ, 70 ਸਾਲ ਦੇ ਬਿਰਧ ਮਾਂ-ਬਾਪ ਸਾਡੇ ਕੰਮ ਕਰਦੇ ਨੇ, ਤਾਂ ਹਾਜ਼ਰੀ ਉਹਨਾਂ ਨੂੰ ਕਹਿੰਦੇ ਆ ਉਸੇ ਜਗ੍ਹਾ ਤੇ ਲੱਗਣੀ ਚਾਹੀਦੀ ਆ ਜਿੱਥੇ ਤੁਸੀਂ ਸੁਬਾਹ ਹਾਜ਼ਰੀ ਲਵਾਈ ਸੀ। ਜਿਹੜੇ ਸਾਡੀਆਂ ਸਹੂਲਤਾਂ ਨੇ ਉਹ ਸਾਨੂੰ ਨਹੀਂ ਦਿੱਤੀਆਂ ਜਾਂਦੀਆਂ, ਸਗੋਂ ਸਾਡਾ ਸ਼ੋਸ਼ਣ ਹੀ ਕੀਤਾ ਜਾਂਦਾ। ਜਦੋਂ ਅਸੀਂ ਅਫਸਰਾਂ ਦੇ ਵਿੱਚ ਕੋਲ ਜਾਂਦੇ ਹਾਂ ਆਪਦੀਆਂ ਮੰਗਾਂ ਲਈ, ਤਾਂ ਇੱਕ ਕੁਰਸੀ ਵਾਲਾ ਜਦੋਂ ਕਹਿੰਦੇ ਹਾਂ ਅਸੀਂ ਵੀ ਆਹ ਸਾਡਾ ਕੰਮ ਹੋਣਾ ਚਾਹੀਦਾ, ਤਾਂ ਸਾਨੂੰ ਦੂਜੀ ਕੁਰਸੀ ਤੇ ਭੇਜ ਦਿੰਦਾ। ਉਹ ਦੂਜੀ ਕੁਰਸੀ ਵਾਲਾ ਸਾਨੂੰ ਤੀਜੀ ਕੁਰਸੀ ਕੋਲੇ ਭੇਜ ਦਿੰਦਾ। ਜਦੋਂ ਚੌਥੀ ਕੁਰਸੀ ਕੋਲੇ ਜਾਂਦੇ ਹਾਂ ਤਾਂ ਉਹ ਕਹਿੰਦਾ ਵੱਡੇ ਅਫਸਰ ਨੂੰ ਮਿਲੋ। ਇਹਨਾਂ ਦੀ ਡੀਲਿੰਗ ਸਾਨੂੰ ਜਮਾਂ ਹੀ ਵਧੀਆ ਨਹੀਂ ਲੱਗਦੀ ਜੀ। ਸਾਡਾ ਅਪਮਾਨ ਕਰਕੇ ਮੋੜ ਦਿੰਦੇ ਆ। ਛੋਟਾ ਜਿਹਾ ਕੰਮ ਹੁੰਦਾ, ਸਾਨੂੰ ਤਿੰਨ ਤਿੰਨ ਚਾਰ ਚਾਰ ਗੇੜੇ ਮਰਵਾਉਂਦੇ ਨੇ। ਸਾਡੀ ਜੇਬ ਦੇ ਖਰਚੇ ਕਿੱਥੋਂ ਭਰੀਏ ਅਸੀਂ? ਦਿਹਾੜੀ 326 ਰੁਪਈਏ, 25 ਰੁਪਈਏ ਲੱਗਦੀ ਹੈ, 40-40 ਰੁਪਈਏ ਸਾਨੂੰ ਕਿਰਾਇਆ ਦੇਣਾ ਪੈਂਦਾ, ਦੂਰ ਕੰਮ ਤੇ ਲਿਜਾਂਦੇ ਨੇ। ਇਹ ਸਾਡੇ ਕੰਮ ਸਾਡੇ ਦਾਇਰੇ 'ਚ ਹੋਣੇ ਚਾਹੀਦੇ ਨੇ।
ਸਾਡੇ ਜਿਹੜੇ ਮਨਰੇਗਾ ਮਜ਼ਦੂਰ ਨੇ, ਇਹਨਾਂ ਨੂੰ 100 ਦਿਨ ਦਾ ਕੰਮ ਜਿਹੜਾ ਕਾਗਜ਼ਾਂ ਦੇ ਵਿੱਚ ਦਿੱਤਾ ਜਾਂਦਾ ਹੈਗਾ, ਪਰ ਉਹ ਗਰਾਊਂਡ ਦੇ ਉੱਪਰ 30 ਜਾਂ 35 ਦਿਨ ਮਸਾਂ ਕੰਮ ਮਿਲਦਾ ਇਹਨਾਂ ਨੂੰ। ਸੋ ਅਸੀਂ ਉਹ ਕਹਿੰਦੇ ਜਿਹੜਾ 100 ਦਿਨ ਕੰਮ ਮਿਲਣਾ, ਉਹਨਾਂ ਨੂੰ ਗਾਰੰਟੀ ਨਾਲ ਮਿਲਣਾ ਚਾਹੀਦਾ ਹੈਗਾ। ਬਾਕੀ ਦੂਸਰੀ ਜਿਹੜੀ ਹਾਜ਼ਰੀ ਹੈ, ਜਿਹੜੀ ਹਾਜ਼ਰੀ ਇਹਨਾਂ ਦੀ ਦੂਰ ਲੱਗਦੀ ਹੈ ਕਿਸੇ ਪਾਸੇ, ਕੰਮ ਕਿਤੇ ਹੋਰ ਚੱਲਦਾ, ਹਾਜ਼ਰੀ ਕਿਤੇ ਹੋਰ ਚੱਲਦੀ ਹੈ। ਇਸ ਕਰਕੇ ਜਿਹੜੀ ਉਹ ਜਦੋਂ 80 80 ਆਪਣੇ ਬੁੜੀਆਂ, ਸਾਡੀ ਬਜ਼ੁਰਗਾਂ, ਮਾਵਾਂ ਦੂਰ ਜਿਹਨੂੰ ਤੁਰ ਕੇ ਆਉਣਾ ਪੈਂਦਾ, 40-40 ਰੁਪਏ ਕਿਰਾਇਆ ਲੱਗਦਾ ਇਹਨਾਂ ਦਾ, 320 ਰੁਪਏ ਦਿਹਾੜੀ ਆ, 50 ਰੁਪਏ ਦਾ ਹੀ ਨਿਕਲ ਜਾਂਦੇ ਆ, ਜਿਸ ਕਰਕੇ ਇਹਨਾਂ ਨੂੰ ਮਗਰ ਕੁਝ ਬਚਦਾ ਨਹੀਂ। ਤੀਸਰੀ ਮੰਗ ਸਾਡੀ ਇਹ ਆ, ਨਰੇਗਾ ਤਹਿਤ ਜਿਹੜੇ ਘਰਾਂ ਦੇ ਵਿੱਚ ਸ਼ੈੱਡ ਬਣਨੇ, ਉਹ ਸ਼ੈੱਡ ਬਣਨੇ ਚਾਹੀਦੇ ਆ। ਚੌਥੀ ਮੰਗ ਸਾਡੀ ਇਹ ਆ, ਜਿਹੜੀ ਨਰੇਗਾ ਤਹਿਤ ਟ੍ਰੇਨਿੰਗ ਮਿਲਣੀ ਆ ਨੌਜਵਾਨ ਮੁੰਡੇ ਕੁੜੀਆਂ ਨੂੰ, ਉਹ ਮਿਲਣੀ ਚਾਹੀਦੀ ਆ। ਪੰਜਵੀਂ ਮੰਗ ਸਾਡੀ ਹੈਗੀ ਆ, ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਆ, ਪੰਚਾਇਤੀ ਜ਼ਮੀਨ, ਉਹ ਮਜ਼ਦੂਰਾਂ ਨੂੰ ਮਿਲਣੀ ਚਾਹੀਦੀ ਆ। ਬਾਕੀ ਮੈਡੀਕਲ ਸਹੂਲਤਾਂ, ਸਾਡੇ ਪਿੰਡ ਦਾ ਜਿਹੜਾ ਸਰਕਾਰੀ ਹਸਪਤਾਲ ਆ ਮਹਿਲ ਕਲਾਂ ਵਾਲਾ, ਉਹ ਬਿਲਕੁਲ ਖਾਲੀ ਪਿਆ ਹੈਗਾ, ਉੱਥੇ ਬਿਲਕੁਲ ਵੀ ਡਾਕਟਰ ਹੈ ਨਹੀਂਗੇ। ਪਿਛਲੇ ਸਾਲ ਅਸੀਂ ਧਰਨਾ ਲਾ ਕੇ ਡਾਕਟਰ ਲੈ ਕੇ ਆਏ ਸੀ, ਅੱਜ ਉਹ ਖਾਲੀ ਪਿਆ ਹੈਗਾ। ਉੱਥੇ ਜਿਹੜੀਆਂ ਪੋਸਟਾਂ ਪੂਰੀਆਂ ਕਰਨ, ਸਕੂਲ ਦੇ ਵਿੱਚ ਪੋਸਟਾਂ ਪੂਰੀਆਂ ਕਰਨ। ਜਿਹੜਾ ਖਿਆਲੀ ਵਾਲਾ ਲਿੰਕ ਰੋਡ ਆ, ਠੀਕ ਆ, ਇੱਥੇ ਪਿਛਲੇ ਸਾਲ ਇੱਥੇ ਇੱਕ ਬੰਦਾ ਮਰਿਆ ਸੀਗਾ, ਮਜ਼ਦੂਰ ਮਰਿਆ ਸੀਗਾ, ਤੁਹਾਨੂੰ ਪਤਾ ਸਾਰੇ ਪੱਤਰਕਾਰਾਂ ਨੂੰ। ਇਹ ਜਿਹੜੇ ਲਿੰਕ ਰੋਡ ਆ, ਇਹ 18 ਫੁੱਟਾ ਕੀਤਾ ਜਾਵੇ, ਠੀਕ ਆ ਜੀ। ਬਾਕੀ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਦਾ ਨਿਕਾਸੀ ਪ੍ਰਬੰਧ ਨਹੀਂ ਹੈਗਾ, ਜਿਵੇਂ ਇੱਥੇ ਆ ਪਾਣੀ ਦੀ ਲੜਾਈ ਲੜ ਰਹੇ ਆ, ਨਿਕਾਸੀ ਦਾ ਪ੍ਰਬੰਧ ਨਹੀਂ ਹੈਗਾ ਇੱਥੇ ਅੱਡੇ ਦੇ ਮੁੱਖ ਬਾਜ਼ਾਰ ਦੇ ਵਿੱਚ, ਇਹ ਪੂਰਾ ਕੀਤਾ ਜਾਵੇ। ਕਿ ਪਾਈਪ ਲਾਈਨਾਂ ਨਹੀਂ ਪਈਆਂ ਹੈਗੀਆਂ ਪਿੰਡਾਂ ਦੇ ਵਿੱਚ, ਉਹ ਪਾਈਪ ਲਾਈਨਾਂ ਪਾਈਆਂ ਜਾਣ। ਸਾਡੀ ਐਡੀਆਂ ਐਡੀਆਂ ਮੰਗਾਂ ਨੇਗੀਆਂ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਡੀਆਂ ਜੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਿਹੜਾ ਸਾਡਾ ਇਹ ਧਰਨਾ ਪੱਕੇ ਤੌਰ ਤੇ ਜਾਰੀ ਰਹੂਗਾ ਜੀ।